ਤੁਧ ਮੈਂ, ਹਰ ਬਿਨ ਅਵਰ ਨਾ, ਹਰ ਬਿਨ ਅਵਰ ਨਾ, ਫਿਰ ਬੋਲੋ ਨਾ, ਹਰ ਬਿਨ ਅਵਰ ਨਾ, ਕਿ ਹਰੀ ਤੋਂ ਬਿਨਾਂ ਹੋਰ ਕੋਈ ਨਾ ਵੇਖੀ। ਆਪਣੇ ਪੁੱਤਰ 'ਚ ਵੀ ਦੇਖੇਂਗਾ ਤੇ ਦੇਖੀ ਆਪਣੇ ਹਰੀ ਨੂੰ ਕਿਵੇਂ ਸਜ ਰਿਹਾ ਏ, ਕਿਵੇਂ ਵੱਡਾ ਹੋ ਰਿਹਾ ਏ, ਕਿਵੇਂ ਸਾਜਨਾ ਕਰ ਰਿਹਾ ਏ, ਕਿਵੇਂ ਮਾਂ ਦੇ ਦੁੱਧ ਨੂੰ ਖੂਨ ਬਣਾਈ ਜਾਂਦਾ। ਹੈਰਾਨੀ ਦੀ ਬਾਤ, ਇਹਨਾਂ ਘਾਹ ਤੋਂ ਦੁੱਧ ਬਣਾ ਦਿੰਦਾ। ਜੇ ਪੂਰੀ ਡਿਟੇਲ 'ਚ ਜਾਈਏ ਤੇ ਘਾਹ ਤੋਂ ਮੱਝ ਦੇ ਅੰਦਰ, ਗਊ ਦੇ ਅੰਦਰ ਖੂਨ ਬਣਾ ਦਿੰਦਾ, ਖੂਨ ਤੋਂ ਦੁੱਧ ਬਣਾ ਦਿੰਦਾ। ਉਹ ਦੁੱਧ ਬੱਚਾ ਪੀ ਕੇ ਜਾਂ ਬਛੜਾ ਪੀ ਕੇ ਫਿਰ ਦੁੱਧ ਤੋਂ ਖੂਨ ਬਣਾ ਦਿੰਦਾ। ਇਹ ਉਹਦੀ ਕਰਾਮਾਤ ਹੈ। ਪਰ ਇਹ ਅੱਖੀਆਂ ਕਮਲੀਆਂ ਨੇ, ਇਹ ਦੇਖਦੀਆਂ ਹੀ ਨਹੀਂ, ਇਹ ਕਦੀ ਨਹੀਂ ਉਹਨੂੰ ਦੇਖਦੀਆਂ। ਇਹ ਤੇ ਦੇਖਦੀਆਂ ਨੇ ਹੰਕਾਰ ਨੂੰ, ਕ੍ਰੋਧ ਨੂੰ, ਕਾਮ ਨੂੰ। ਤੇ ਕਾਮੀ ਮਨੁੱਖ ਜਿਹੜਾ ਏ ਉਹ ਰੂਪ ਹੀ ਤੱਕਦਾ ਰਹਿੰਦਾ, ਰੂਪ ਦੀਆਂ ਫੋਟੋਆਂ ਖਿੱਚ ਖਿੱਚ ਅੰਦਰ ਕੂੜਾ ਇਕੱਠਾ ਕਰਦਾ ਰਹਿੰਦਾ। ਹੰਕਾਰੀ ਮਨੁੱਖ ਜਿਹੜਾ ਏ ਉਹ ਪਦਵੀਆਂ ਦੀਆਂ ਇਹਨਾਂ ਨੇਤਰਾਂ ਨਾਲ ਫੋਟੋਆਂ ਖਿੱਚ ਖਿੱਚ ਕੇ ਅੰਦਰ ਕੂੜਾ ਇਕੱਠਾ ਕਰਦਾ ਰਹਿੰਦਾ। ਲੋਭੀ ਜਿਹੜਾ ਏ ਉਹ ਧਨ ਦੌਲਤ ਦੀਆਂ, ਜ਼ਮੀਨ ਜਾਇਦਾਦਾਂ ਦੀਆਂ ਫੋਟੋਆਂ ਖਿੱਚ ਖਿੱਚ ਅੰਦਰ ਕੂੜੇ ਨਾਲ ਭਰ ਲੈਂਦਾ। ਤੇ ਫਿਰ ਉਸੇ ਕੂੜੇ ਤੋਂ ਇੱਛਾਵਾਂ ਜਨਮ ਲੈਂਦੀਆਂ ਨੇ, ਉਹਨਾਂ ਇੱਛਾਵਾਂ 'ਚ ਹੀ ਸਾਰੀ ਜ਼ਿੰਦਗੀ 'ਚ ਦੌੜਦਾ ਰਹਿੰਦਾ ਤੇ ਅਖੀਰ ਜੀਵਨ ਯਾਤਰਾ ਪੂਰੀ ਹੋ ਜਾਂਦੀ ਤੇ ਮਰ ਜਾਂਦਾ। ਇੱਕ ਬੜੇ ਪਿਆਰੇ ਸਾਧੂ ਹੋਏ ਨੇ, ਸ਼ਾਇਦ ਲੀਓ ਟੋਲਸਟੋਏ ਹੋਏ ਰਸ਼ੀਆ ਦੇ। ਉਹਨਾਂ ਨੇ ਇੱਕ ਕਹਾਣੀ ਲਿਖੀ ਬੰਦੇ ਦੇ ਜੀਵਨ ਤੇ। ਕਹਿੰਦੇ ਇੱਕ ਕਿਰਸਾਨ ਰਹਿੰਦਾ ਸੀ ਕਿਸੇ ਪਿੰਡ ਦੇ ਵਿੱਚ, ਉੱਥੇ ਹੀ ਥੋੜ੍ਹੀ ਜਿਹੀ ਖੇਤੀ ਕਰਦਾ ਸੀ, ਥੋੜ੍ਹਾ ਜਿਹਾ ਕੰਮਕਾਰ ਵਿਹਾਰ ਕਰਦਾ ਸੀ। ਮਿਹਨਤ ਕਰ ਕਰਕੇ ਪੈਸੇ ਜੋੜ ਜੋੜ ਕੇ ਥੋੜ੍ਹੀ ਜਿਹੀ ਪੈਲੀ ਹੋਰ ਲੈ ਲਈ ਲਾਗੇ, ਹੋਰ ਪੈਲੀ ਲੈ ਲਈ ਤੇ ਕਾਫੀ ਮਹਿੰਗੀ ਲਈ। ਤੇ ਇੱਕ ਦਿਨ ਇੱਕ ਮਿੱਤਰ ਆਇਆ ਦੂਰ ਦੇਸ਼ ਤੋਂ, ਤੇ ਮਿੱਤਰ ਨੇ ਆ ਕੇ ਕਿਹਾ ਕਿ ਕਿੰਨੀ ਕੁ ਪੈਲੀ ਏ? ਕਹਿੰਦਾ ਆਹ ਨਵੀਂ। ਜਿੱਦਾਂ ਸਾਨੂੰ ਕਿਰਸਾਨਾਂ ਦਾ ਹੰਕਾਰ ਹੁੰਦਾ ਨਾ ਕਿ ਜਦੋਂ ਕੋਈ ਅਸੀਂ ਗੱਲਾਂ ਹੋਰ ਕੀ ਕਰਦੇ ਹਾਂ, ਪ੍ਰਾਹੁਣਾ ਆ ਜਾਵੇ ਅਸੀਂ ਕਿਤੇ ਬ੍ਰਹਮ ਗਿਆਨ ਦੀਆਂ ਗੱਲਾਂ ਕਰਦੇ ਹਾਂ, ਗੁਰੂ ਨਾਨਕ ਦੀਆਂ ਗੱਲਾਂ ਕਰਦੇ ਹਾਂ, ਗੋਬਿੰਦ ਦੀਆਂ ਕਰਦੇ ਹਾਂ, ਸਾਹਿਬਜ਼ਾਦਿਆਂ ਦੀਆਂ ਕਿਤੇ ਕਰਦੇ ਹਾਂ। ਪ੍ਰਾਹੁਣਾ ਆ ਜਾਵੇ ਕਰਨਾ ਕੀ ਏ? ਆਹ ਪੈਲੀ ਲੈ ਲਈ, ਆਹ ਗਵਾਂਢੀ ਲੜ ਪਿਆ, ਇਹਦੀ ਕੁੜੀ ਦੌੜ ਗਈ, ਉਹਦੇ ਫਲਾਣੇ ਨੇ ਮੈਨੂੰ ਗਾਲ ਕੱਢੀ, ਆਹ ਮੰਤਰੀ ਨਹੀਂ ਚੰਗਾ। ਇਹੋ ਹੀ ਗੱਲਾਂ ਨੇ ਸਾਡੇ ਕੋਲ, ਲਿਖ ਕੇ ਲੈ ਲਓ, ਚਾਲੀ ਪੰਜਾਹ ਗੱਲਾਂ ਨੇ, ਇਹ ਤੋਂ ਬਾਹਰ ਤੁਸੀਂ ਗੱਲ ਨਹੀਂ ਕਰਦੇ। ਇਹਦੇ ਤੇ ਹੀ ਸਾਰਾ ਖਪਾ ਖਾਨਾ ਕਰ ਲੈਂਦੇ। ਤੇ ਬਹੁਤਿਆਂ ਘਰਾਂ ਦੇ ਵਿੱਚ ਤੇ ਅਸੀਂ ਹੱਸਦੇ ਹੁੰਨੇ ਕਿ ਸਵੇਰੇ ਅੰਮ੍ਰਿਤ ਵੇਲੇ ਹੀ ਸ਼ੁਰੂ ਹੋ ਜਾਂਦੇ, ਚਾਹ ਬਣਾਓ, ਚਾਹ ਬਣਾ ਕੇ ਕਰੀਏ ਕੀ, ਚੁਗਲੀਆਂ ਕਰਾਂਗੇ ਬਹਿ ਕੇ, ਚੁਗਲੀਆਂ ਹੀ ਕਰਨੀਆਂ ਨਾ। ਫਿਰ ਦਸ ਕੁ ਵੱਜਣ ਲੱਗਦੇ, ਫਿਰ ਬੀਬੀਆਂ ਨੂੰ ਚਾਹ ਦੀ ਤਲਬ ਲੱਗਦੀ, ਚਾਹ ਬਣਾਓ, ਕੀ ਕਰ, ਬਹਿ ਕੇ ਚੁਗਲੀਆਂ ਕਰਾਂਗੇ। ਕਿਸੇ ਵੱਲ ਗਏ ਕਿ ਚਾਹ ਬਣਾਓ, ਚੁਗਲੀ। ਇੱਕ ਚਾਹ ਤੇ ਚੁਗਲੀ ਦਾ ਜਿਹੜਾ ਤੁਸੀਂ ਕੰਬੀਨੇਸ਼ਨ ਪਕੜਿਆ ਹੈ ਨਾ, ਇਹੋ ਹੀ ਲੈ ਕੇ ਬਹਿ ਚੱਲਿਆ ਬਸ।
ਕੋਈ ਆਵੇ, ਉਹਦੇ ਨਾਲ ਗੁਰੂ ਦੀ ਬਾਤ ਕਰੇ, ਹਨਾ, ਉਹਨੂੰ ਪੁੱਛੇ ਤੇਰੇ ਧੀਆਂ ਪੁੱਤਰ ਗੁਰਦੁਆਰਾ ਸਾਹਿਬ ਜਾਂਦੇ ਨੇ, ਤੂੰ ਭਲਿਆ ਸਹਿਜ ਪਾਠ ਕਰਦਾ ਏ, ਕਿੰਨੇ ਅੰਗ ਤੇ ਪਹੁੰਚਿਆ ਏ? ਕੋਈ ਨਹੀਂ ਪੁੱਛਦਾ ਇੱਕ ਦੂਜੇ ਨੂੰ। ਕਹਿੰਦੇ ਅਸੀਂ ਜਗਤ ਸਵਾਰ ਦੇਣਾ, ਅਸੀਂ ਜੀ ਸਮਾਜ ਸੁਧਾਰ ਕਰ ਦੇਣਾ, ਕੱਖ ਨਹੀਂ ਹੋਣਾ। ਜਦੋਂ ਗੁਰੂ ਹੀ ਨਹੀਂ ਤੁਹਾਡੇ ਜੀਵਨ ਦੇ ਵਿੱਚ ਤੇ ਭਾਈ ਹੋਏਗਾ ਕੀ? ਫੋਨ ਤੇ ਹਰ ਇੱਕ ਦੇ ਜੀਵਨ 'ਚ ਹੈਗਾ, ਫੋਨ ਤੇ ਹੈਗਾ ਨਾ। ਤੇ ਅੱਜ ਕੱਲ੍ਹ ਸਾਡੇ ਨਿਆਣੇ ਤੇ ਫੋਨ ਤੋਂ ਬਿਨਾਂ ਜਿਹੜਾ ਏ ਉਹ ਬਾਥਰੂਮ ਨਹੀਂ ਜਾਂਦੇ, ਤੇ ਉਹ ਕਿੱਦਾਂ ਜਿਹੜਾ ਏ ਉਹ ਗੁਰੂ ਦੀ ਬਾਤ ਕਿੱਥੇ? ਕੋਈ ਆਵੇ, ਉਹਨੂੰ ਪੁੱਛੋ ਤੂੰ ਸਹਿਜ ਪਾਠ ਕਰਦਾ ਏ, ਕਿੰਨੇ ਅੰਗ ਤੇ ਪਹੁੰਚਿਆ ਏ, ਅੱਜ ਕੀਤਾ ਸੀ, ਅੱਜ ਤੂੰ ਪਾਠ ਕਰਨਾ ਤੇ ਨਹੀਂ, ਕਿਤੇ ਅੱਜ ਤੇਰਾ ਮਿਸ ਨਾ ਹੋ ਜਾਵੇ, ਤੂੰ ਪ੍ਰਾਹੁਣਾ ਏ, ਤੈਨੂੰ ਪਤਾ ਨਹੀਂ, ਚੱਲ ਤੈਨੂੰ ਮੈਂ ਗੁਰੂ ਘਰ ਲੈ ਕੇ ਚੱਲਾਂ, ਚੱਲ ਉੱਥੇ ਬਹਿ ਕੇ ਇੱਕ ਅੰਗ ਤੂੰ ਪੜ੍ਹੀਂ, ਨਾਲੇ ਮੈਂ ਬਹਿ ਕੇ ਸੁਣੂੰਗਾ। ਜੇ ਤੂੰ ਕਰਦਾ ਏ ਤੇ ਦੱਸ ਨਾ ਕਿ ਪਿਆਰੇ ਗੁਰੂ ਨੇ ਤੈਨੂੰ ਕੱਲ੍ਹ ਕੋਈ ਹੀਰਾ ਮੋਤੀ ਦਿੱਤਾ ਸੀ, ਤੈਨੂੰ ਕੋਈ ਸੋਹਣਾ ਹੀਰਾ ਮੋਤੀ ਬਖਸ਼ਿਆ ਹੋਵੇ, ਤੈਨੂੰ ਕੋਈ ਪੰਕਤੀ ਸੁਣ ਕੇ ਗੁਰੂ ਦੀ ਚਾਅ ਚੜ੍ਹਿਆ ਹੋਵੇ, ਤੂੰ ਝੂਮਿਆ ਹੋਵੇਂ, ਤੇਰੇ ਅੰਦਰ ਦਾ ਰੰਗ ਹੀ ਬਦਲਿਆ ਹੋਵੇ, ਕੋਈ ਤੀਰ ਗੁਰੂ ਦੇ ਬੋਲਾਂ ਦਾ ਤੈਨੂੰ ਟੁੰਬ ਗਿਆ ਹੋਵੇ, ਦੱਸ ਨਾ ਕੋਈ। ਇਹ ਤੇ ਫਲਾਣੀ ਮਾਸੀ ਮਾੜੀ, ਫਲਾਣੀ ਭੂਆ ਮਾੜੀ, ਫਲਾਣੀ ਚਾਚੀ ਮਾੜੀ, ਇਹੋ ਕੁਝ ਹੀ ਕਰੀ ਜਾਂਦੇ। ਇੱਦਾਂ ਨਹੀਂ ਚੱਲੇਗਾ ਭਾਈ। ਆਪਣੇ ਜੀਵਨ ਦੇ ਵਿੱਚ ਕੋਈ ਸੁਧਾਰ ਲੈ ਕੇ ਆਈਏ। ਬਾਤ ਕਰ ਰਹੇ ਸੀ ਅੱਖੀਆਂ ਦੀ, ਚਲੋ ਲੋਭ ਦੀ ਬਾਤ ਆਈ ਸੀ। ਕਿਰਸਾਨ ਏ ਤੇ ਕਿਰਸਾਨ ਨੂੰ ਹੰਕਾਰ 'ਚ ਇਹੋ ਹੀ ਦੱਸਣਾ ਹੁੰਦਾ ਕਿ ਆਹ ਪੈਲੀ ਲੈ ਲਈ ਪ੍ਰਾਹੁਣਿਆ, ਆਪਾਂ ਹੁਣ ਇੰਨੇ ਦੀ ਲੈ ਲਈ, ਇਹੋ ਹੀ ਗੱਲਾਂ ਕਰਦੇ ਆ ਨਾ ਕਿ ਅਗਲੇ ਨੂੰ ਪਤਾ ਲੱਗ ਜਾਵੇ। ਅਸੀਂ ਤੇ ਉਹ ਕਮਲੇ ਆ ਜਿਹੜੇ ਗੁਰੂ ਦੇ ਅਗਾੜੀ ਆਉਣੇ ਆ ਜੋਦੜੀ ਕਰਾਉਣ ਵਾਸਤੇ। ਸਤਿਗੁਰੂ ਨੇ ਦਾਤ ਬਖਸ਼ੀ ਹੁੰਦੀ ਘਰ ਦੀ, ਪੈਲੀ ਦੀ, ਨੌਕਰੀ ਦੀ, ਤੇ ਜੇ ਕਿਤੇ ਗੁਰੂ ਕੇ ਵਜ਼ੀਰ ਕੋ ਨਾਂ ਨਾ ਨਾ ਲਿਆ ਜਾਵੇ ਕਿ ਫਲਾਣੇ ਦਾ ਮੁੰਡਾ, ਜੇ ਇੱਦਾਂ ਹੀ ਕਹਿ ਦੇ ਕਿ ਮਹਾਰਾਜ ਤੁਸੀਂ ਨੌਕਰੀਆਂ ਦਿੱਤੀਆਂ ਤੁਹਾਡਾ ਧੰਨਵਾਦ, ਤੇ ਅਸੀਂ ਲੜ ਪੈਂਦੇ ਹਾਂ ਕਿ ਨਾਂ ਕਿਉਂ ਨਹੀਂ ਲਿਆ। ਤੁਸੀਂ ਨਾ ਗੁਰੂ ਨੂੰ ਸੁਣਾਉਣਾ ਚਾਹੁੰਦੇ ਹੋ ਕਿ ਜੇ ਪਿੰਡ ਵਾਲਿਆਂ ਨੂੰ ਸੁਣਾਉਣਾ ਚਾਹੁੰਦੇ ਹੋ ਕਿ ਪਿੰਡ ਵਾਲਿਆਂ ਨੂੰ ਪਤਾ ਲੱਗ ਜਾਵੇ ਮੇਰਾ ਵੀ ਮੁੰਡਾ ਨੌਕਰੀ ਤੇ ਲੱਗ ਗਿਆ। ਇੱਕ ਵਾਰ ਇੱਦਾਂ ਦਾ ਵਿਵਾਦ ਸਾਡੇ ਕੋਲ ਆਇਆ ਸੀ, ਉਹ ਲੜ ਪਏ ਵਜ਼ੀਰ ਨਾਲ, ਕਹਿਣ ਤੂੰ ਨਾਂ ਨਹੀਂ ਲਿਆ, ਉਹ ਕਵੇ ਮੇਰੇ ਕੋਲ ਭੁੱਲ ਹੋ ਗਈ, ਮੈਂ ਦੋਹਰੇ ਲੈ ਲੈਣਾ। ਉਹ ਕਹਿੰਦੇ ਹੁਣ ਸੰਗਤ ਥੋੜ੍ਹੀ ਆਉਣੀ ਦੋਹਰੇ ਇੰਨੀ, ਵੀ ਮਹਾਂ ਤੇ ਮੱਸਿਆ ਤੇ ਤੈਨੂੰ ਇਸੇ ਕਰਕੇ ਰੱਖਿਆ ਸੀ ਕਿ ਮੱਸਿਆ ਤੇ ਅਰਦਾਸ ਕਰਾਉਣੀ, ਇੰਨੀ ਸੰਗਤ ਆਈ ਸੀ, ਹੁਣ ਸੰਗਤ ਦੀ ਤੇ ਹਾਜ਼ਰੀ ਨਹੀਂ ਲੱਗੀ।
ਤੇ ਜਦੋਂ ਤੇਰੇ ਗੁਰੂ ਜਿਹਨੇ ਨੌਕਰੀ ਦਿੱਤੀ ਏ, ਉਹਦਾ ਧੰਨਵਾਦ ਕਰਨਾ ਏ ਕਿ ਸੰਗਤ ਨੂੰ ਸੁਣਾਉਣਾ ਏ? ਸੰਗਤ ਦੀ ਹਾਜ਼ਰੀ ਤੇ ਉਦੋਂ ਜ਼ਰੂਰੀ ਸੀ ਜਦੋਂ ਤੂੰ ਨੌਕਰੀ ਲੈਣ ਦਾ ਤਰਲਾ ਕਰਨਾ ਸੀ। ਉਦੋਂ ਸੰਗਤ ਨੂੰ ਕਹਿਣਾ ਸੀ ਕਿ ਸੰਗਤ ਜੀ, ਆ ਮੇਰਾ ਪੁੱਤ ਜਿਹੜਾ ਏ, ਇਹ ਵਿਹਲਾ ਤੁਰਿਆ ਫਿਰਦਾ, ਇਹ ਵਿਹਲਾ ਵਿਗੜਦਾ ਜਾਂਦਾ, ਇਹਨੂੰ ਕਿਸੇ ਕਿਰਤ ਤੇ ਲਾਈਏ, ਚਲੋ ਨਾ ਸਾਰੇ ਜਾਣੇ ਰਲ ਕੇ ਗੁਰੂ ਨੂੰ ਜੋਦੜੀ ਕਰੀਏ। ਉਦੋਂ ਸੰਗਤ ਦੀ ਹਾਜ਼ਰੀ ਜ਼ਰੂਰੀ ਸੀ। ਜਦੋਂ ਤੈਨੂੰ ਨੌਕਰੀ ਮਿਲ ਗਈ, ਉਦੋਂ ਗੁਰੂ ਦਾ ਧੰਨਵਾਦ ਜ਼ਰੂਰੀ ਏ, ਸੰਗਤ ਦੀ ਹਾਜ਼ਰੀ ਉਦੋਂ ਜ਼ਰੂਰੀ ਨਹੀਂ ਏ। ਜੇ ਗਲਤ ਨਾਂ ਲਿਆ ਜਾਵੇ ਤਾਂ ਲੜ ਪੈਂਦੇ ਆ ਗੁਰੂ ਕੇ ਵਜ਼ੀਰ ਨਾਲ। ਕਿਉਂ? ਆ ਜਿਹੜਾ ਦੀਨ ਦੁਨੀ ਦਾ ਮਾਲਕ, ਇਹਨੂੰ ਭੁਲੇਖਾ ਲੱਗ ਚੱਲਿਆ, ਇਹ ਕਿਸੇ ਦੂਜੇ ਬੰਦੇ ਨੂੰ ਦੇ ਦੇਗਾ? ਨਹੀਂ ਭਾਈ, ਗੁਰੂ ਤੇ ਕੋਈ ਮਾਣ ਤੇ ਰੱਖੀਏ, ਉਹਦੀ ਅੰਤਰਜਾਮਤਾ ਦਾ ਖਿਆਲ ਰੱਖੀਏ, ਉਹਦੇ ਗੁਣਾਂ ਦੀ ਉੱਚੀ ਵਡਿਆਈ ਦਾ ਰੱਖੀਏ। ਵਾਪਸ ਆਈਏ, ਕਹਿੰਦੇ ਉਹ ਕਿਸਾਨ ਕੋ ਉਹਦਾ ਮਿੱਤਰ ਆਇਆ ਤੇ ਮਿੱਤਰ ਨੂੰ ਦੱਸਣ ਲੱਗ ਪਿਆ ਪੈਲੀ ਖਰੀਦ ਲਈ। ਉਹਨੇ ਪੁੱਛਿਆ ਕਿੰਨੇ ਦੀ ਖਰੀਦੀ? ਕਹਿਣ ਲੱਗਾ ਇਹ ਤੇ ਮੈਂ ਕਈ ਹਜ਼ਾਰ ਦੀ ਖਰੀਦੀ। ਹਿਸਾਬ ਲਾ ਲਓ, ਸਿੱਧਾ ਜਿਹਾ ਹੀ ਅੰਕੜਾ ਦੱਸ ਦਿੰਨੇ, ਉਹ ਭਾਸ਼ਾ ਥੋੜ੍ਹੀ ਹੋਰ ਏ, ਇਸ ਕਰਕੇ ਦੂਜੀ ਭਾਸ਼ਾ 'ਚ ਤੁਹਾਨੂੰ ਦੱਸਣਾ ਪਏਗਾ। ਤੇ ਸਿੱਧਾ ਕਹਿ ਲਓ ਕਿ ਪੰਜਾਹ ਹਜ਼ਾਰ ਦਾ ਕਿੱਲਾ ਲਿਆ ਉਸ ਸਮੇਂ ਦੇ ਵਿੱਚ। ਤੇ ਉਹ ਕਹਿਣ ਲੱਗਾ ਤੂੰ ਤੇ ਪੈਲੀ ਬੜੀ ਮਹਿੰਗੀ ਲੈ ਲਈ, ਸਾਡੇ ਇਲਾਕੇ ਦੇ ਵਿੱਚ ਉੱਥੇ ਤੇ ਪੈਲੀ ਜਿਹੜੀ ਏ ਉਹ ਸਾਰੀ ਸੌ ਰੁਪਈਏ ਨੂੰ ਕਿੱਲਾ ਮਿਲਦੀ, ਤੂੰ ਪੰਜਾਹ ਹਜ਼ਾਰ ਦਾ ਕਿੱਲਾ ਲਿਆ। ਤੂੰ ਐਵੇਂ ਕਰ, ਤੂੰ ਉੱਥੇ ਆ ਜਾ, ਉੱਥੇ ਆ ਕੇ ਪੈਲੀ ਲੈ ਲੈ। ਉਹ ਬੜਾ ਖੁਸ਼ ਹੋਇਆ। ਉਹ ਜਾ ਕੇ ਉਹਨੇ ਕੀਤਾ ਕੀ ਕਿ ਸਾਰਾ ਪ੍ਰਬੰਧ ਕਰ ਲਿਆ, ਸਾਰੀ ਪੈਲੀ ਵੇਚ ਲਈ, ਘਰ-ਬਾਰ ਵੇਚ ਲਿਆ, ਪੈਸੇ ਇਕੱਠੇ ਕਰਕੇ ਤੇ ਧੀਆਂ ਪੁੱਤਰਾਂ ਨੂੰ ਕਿਹਾ ਕਿ ਤੁਸੀਂ ਆ ਰਿਸ਼ਤੇਦਾਰ ਕੋ ਅਟਕੋ ਥੋੜ੍ਹਾ ਕੁ ਦਿਨ, ਤੇ ਮੈਂ ਜਾ ਕੇ ਉੱਥੋਂ ਪੈਲੀ ਖਰੀਦ ਲਵਾਂ, ਉੱਥੇ ਫਿਰ ਵਸੇਬਾ ਕਰ ਲਵਾਂ, ਫਿਰ ਤੁਹਾਨੂੰ ਸੱਦ ਲਾਂਗਾ। ਉਸ ਦੇਸ਼ ਚਲਿਆ ਗਿਆ। ਉਸ ਦੇਸ਼ 'ਚ ਜਾ ਕੇ ਬੜੇ ਭੋਲੇ ਲੋਕ, ਸਾਦੇ, ਖਿੜ ਖਿਡਾਉਂਦੇ, ਹੱਸਦੇ, ਖੁਸ਼ੀਆਂ ਮਾਣਦੇ, ਜਿੱਦਾਂ ਅੱਜ ਤੋਂ ਤੁਸੀਂ ਕਈ ਸਾਲ ਪਹਿਲਾਂ ਖੁਸ਼ ਹੋ, ਜਿੱਦਾਂ ਤੁਹਾਡੇ ਬਜ਼ੁਰਗ ਖੁਸ਼ ਸੀ ਅੱਜ ਤੋਂ ਕਈ ਪਏ ਸਾਲ। ਰੁਪਈਆ ਵੇਖਣ ਨੂੰ ਨਹੀਂ ਸੀ ਲੱਭਦਾ, ਆਟਾ ਦੇ ਕੇ, ਚੌਲ ਦੇ ਕੇ, ਦਾਣੇ ਦੇ ਕੇ ਚੀਜ਼ਾਂ ਲੈ ਆਉਂਦੇ ਸੀ। ਤੇ ਇੰਨੀ ਖੁੱਲ੍ਹ ਦਿਲੀ ਸੀ ਕਿ ਜੇ ਕੋਈ ਗਰੀਬ ਆ ਜਾਣਾ, ਉਹਨੇ ਕਹਿਣਾ ਮੇਰੀ ਫਸਲ ਮਰ ਗਈ, ਉਹ ਚੱਲ ਸਾਡੇ ਵਾਲੀ ਉੱਥੋਂ ਵਾਹ ਲਈ ਤੂੰ, ਉੱਥੋਂ ਵਾਹ ਲਈ, ਤੇਰਾ ਗੁਜ਼ਾਰਾ ਹੋ ਜੂ। ਕਿ ਵੱਟਾਂ ਤੋਂ ਲੜਦੇ ਸੀ, ਘਾਹ ਦੀਆਂ ਤਿੜਾਂ ਤੋਂ ਲੜਦੇ ਸੀ। ਕਿਆ ਖੂਬ ਸੀ ਨਾ, ਅੱਜ ਤੋਂ ਚਲੇ ਜਾਓ ਚਾਲੀ ਪੰਜਾਹ ਸਾਲ, ਸੱਠ ਸਾਲ ਪਹਿਲਾਂ, ਕਿਆ ਸਿਦਕੀ ਲੋਕ ਸੀ। ਗੁਰੂ ਘਰ ਦੋਵੇਂ ਟਾਈਮ ਜਾਣਾ, ਅੰਮ੍ਰਿਤ ਵੇਲੇ ਹਰ ਕਿਸੇ ਨੇ ਉੱਠ ਪੈਣਾ। ਆ ਜਦੋਂ ਦੇ ਟੀਵੀ ਤੇ ਫੋਨ ਆਏ, ਸਾਡਾ ਤੇ ਬੇੜਾ ਹੀ ਗਰਕ ਹੋ ਗਿਆ। ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਤੇ ਇਹੋ ਹੀ ਨਹੀਂ ਸੌਣ ਦਿੰਦੇ। ਤੇ ਸਾਨੂੰ ਉਹਨੂੰ ਚਾਰਜ ਲਾਉਂਦਿਆਂ ਵੀ ਇਹ ਅਕਲ ਨਹੀਂ ਆਉਂਦੀ ਵੀ ਇਹਨੂੰ ਤੇ ਚਾਰਜ ਕਰ ਲੇਗਾ, ਤੇਰਾ ਚਾਰਜ ਕਿੱਥੇ? ਕਿ ਤੈਨੂੰ ਜ਼ਿੰਦਗੀ ਦੋਹਰੇ ਮਿਲਣ ਲੱਗੀ? ਇਹਦੀ ਤੇ ਜ਼ਿੰਦਗੀ ਮੁੱਕੇਗੀ ਤੇ ਫੇਰ ਬੱਤੀ ਹੈਗੀ, ਚਾਰਜ ਕਰ ਲੇਗਾ, ਫੇਰ ਇਹ ਫੁੱਲ ਚਾਰਜ, ਤੇਰਾ ਫੁੱਲ ਚਾਰਜ ਹੋਣਾ ਬਾਅਦ 'ਚ।
ਉਹ ਚਲਿਆ ਗਿਆ ਉਸ ਨਗਰ ਦੇ ਵਿੱਚ। ਪਿੰਡ ਦੇ ਲੋਕਾਂ ਨੇ ਬੜੇ ਖੁਸ਼ ਹੋਏ ਤੇ ਬੜੇ ਖੁਸ਼ ਹੋ ਕੇ ਉਹ ਕਹਿੰਦੇ ਕਿ ਪੈਲੀ, ਉਹ ਕਹਿੰਦਾ ਮੇਰੇ ਕੋ ਕੋਈ ਪੰਜਾਹ ਸੱਠ ਹਜ਼ਾਰ ਰੁਪਈਆ ਹੈਗਾ ਤੇ ਮੈਂ ਪੈਲੀ ਖਰੀਦਣੀ। ਉਹ ਕਹਿੰਦੇ ਇੰਨੇ ਨਹੀਂ ਚਾਹੀਦੇ ਸਾਨੂੰ, ਤੇ ਥੋੜ੍ਹੇ ਜਿਹੇ ਪੈਸੇ ਦੇ ਦੇ ਦਸ ਪੰਦਰਾਂ ਹਜ਼ਾਰ। ਤੇ ਸਵੇਰ ਤੋਂ ਸਾਡੇ ਪਿੰਡ ਦਾ ਅਸੂਲ ਇਹ, ਅਸੀਂ ਕਿੱਲਿਆਂ ਦੇ ਹਿਸਾਬ ਨਾਲ ਨਹੀਂ ਦਿੰਦੇ। ਤੂੰ ਚੱਕਰ ਲਾਉਣਾ ਏ, ਜਿੱਥੋਂ ਸ਼ੁਰੂ ਕਰੇਂਗਾ ਜਿਸ ਪੈਰ ਤੋਂ ਵਾਪਸ ਘੁੰਮ ਕੇ ਉੱਥੇ ਹੀ ਆ ਜਾਵੀਂ, ਤੇਰਾ ਚੱਕਰ ਪੂਰਾ ਹੋਣਾ ਚਾਹੀਦਾ। ਸੂਰਜ ਚੜ੍ਹਨ ਤੋਂ ਲੈ ਕੇ, ਸੂਰਜ ਦੀ ਪਹਿਲੀ ਕਿਰਨ ਤੋਂ ਲੈ ਕੇ ਆਖਰੀ ਡੁੱਬਦੀ ਕਿਰਨ ਤੱਕ ਤੂੰ ਆਪਣੇ ਪੈਰ ਜਿੱਥੋਂ ਸ਼ੁਰੂ ਕਰੇਂਗਾ ਉੱਥੇ ਆਖਰੀ ਲਿਆ ਕੇ ਮਿਲਾ ਦਵੀਂ। ਜਿੰਨੀ ਵਲ ਵਲ ਲਏਗਾ, ਜਿੰਨਾ ਘੇਰਾ ਬਣਾ ਲਏਗਾ, ਸਾਰੀ ਤੇਰੀ। ਉਹ ਰਾਤ ਚਾਅ 'ਚ ਸੁੱਤਾ ਬਣਾ ਕੇ, ਏਡੇ ਭੋਲੇ ਲੋਕ ਤੇ ਇੰਨੇ ਚੰਗੇ, ਮੈਂ ਤੇ ਬੜੀ ਪੈਲੀ ਵੱਲ ਲੈਣੀ। ਤੇ ਸਵੇਰੇ ਉੱਠਿਆ, ਦੋ ਪ੍ਰਸ਼ਾਦੇ ਵੀ ਨਾਲ ਬੰਨ੍ਹ ਲਏ, ਜਿਉਂ ਕਹੀ ਵੀ ਮੋਢੇ ਤੇ ਰੱਖ ਲਈ ਕਿ ਢੇਰੀਆਂ ਬਣਾਉਂਦਾ ਜਾਵਾਂਗਾ, ਕਿਤੇ ਭੁਲੇਖਾ ਨਾ ਲੱਗ ਜਾਵੇ। ਸਾਰਾ ਪਿੰਡ ਇਕੱਠਾ ਹੋ ਕੇ ਉੱਥੇ ਬਹਿ ਗਿਆ ਵੇਖਣ ਵਾਸਤੇ। ਉਹ ਢੇਰੀ ਬਣਾ ਕੇ ਜਿਉਂ ਭੱਜਾ, ਥੋੜ੍ਹੀ ਦੂਰ ਜਾ ਕੇ ਢੇਰੀ ਬਣਾ ਲੇ, ਥੋੜ੍ਹੀ ਦੂਰ ਜਾ ਕੇ ਢੇਰੀ ਬਣਾ ਲੇ। ਜਦੋਂ ਦਸ ਗਿਆਰਾਂ ਵਜੇ ਉਹਨੂੰ ਲੱਗਾ ਢੇਰੀ ਤੇ ਵੀ ਜਿਹੜਾ ਏ ਉਹ ਜ਼ਿਆਦਾ ਟਾਈਮ ਲੱਗਦਾ ਤੇ ਨਾਲੇ ਕਹੀ ਚੁੱਕੀ ਨਹੀਂ ਜਾਂਦੀ, ਹੁਣ ਥੱਕ ਗਿਆ ਤੇ ਕਹੀ ਸੁੱਟ ਦਿੱਤੀ। ਜਿਉਂ ਦੌੜਾ, ਦੁਪਹਿਰ ਲੰਘ ਗਈ ਤੇ ਸੋਚਿਆ ਇਹ ਵਾਪਸ ਮੁੜ ਜਾਵਾਂ, ਤੇ ਫਿਰ ਸੋਚਿਆ ਥੋੜ੍ਹੀ ਜਿਹੀ ਤੇਜ਼ ਦੌੜ ਲਾਂਗਾ, ਵਾਪਸ ਮੱਲਾਂ, ਹੋਰ ਥੋੜ੍ਹੀ ਜਿਹੀ ਵੱਲ ਲਵਾਂ, ਹੋਰ ਥੋੜ੍ਹੀ ਜਿਹੀ ਵੱਲ ਲਵਾਂ, ਜਿੱਦਾਂ ਅਸੀਂ ਕਰੀ ਜਾਂਦੇ ਨਾ, ਥੋੜ੍ਹੀ ਜਿਹੀ ਹੋਰ, ਥੋੜ੍ਹੀ ਜਿਹੀ ਹੋਰ, ਥੋੜ੍ਹੀ ਜਿਹੀ ਹੋਰ, ਬਸ ਇੱਦਾਂ ਹੀ। ਜਿਉਂ ਭੱਜਾ, ਜਿਉਂ ਭੱਜਾ, ਵਲਦਾ ਗਿਆ, ਵਲਦਾ ਗਿਆ, ਬਾਅਦ ਚ ਪਿੱਛੇ ਨੂੰ ਮੁੜਿਆ ਤੇ ਜਿੱਥੋਂ ਸ਼ੁਰੂ ਕੀਤਾ ਸੀ ਉਹ ਦੂਰ ਬੜਾ ਲੱਗੇ। ਤੇ ਜਦੋਂ ਦੌੜਿਆ ਪੂਰੀ ਤੇਜ਼, ਤੇ ਜਦੋਂ ਸ਼ਾਮਾਂ ਪੈਂਦੀਆਂ ਗਈਆਂ ਨਾ, ਤੇ ਦੌੜਨਾ ਮੁਸ਼ਕਲ ਹੋ ਗਿਆ, ਜੀਵਨ ਦੇ ਸਾਹ ਸੱਤ ਮੁੱਕਣ ਲੱਗੇ। ਪਿੰਡ ਦੇ ਲੋਕ ਉਹਨੂੰ ਆਵਾਜ਼ਾਂ ਮਾਰਨ ਕਿ ਛੇਤੀ ਦੌੜ, ਛੇਤੀ ਦੌੜ, ਤੇ ਸੋਚਦਾ ਏ ਕਿੰਨੇ ਭੋਲੇ ਲੋਕ ਨੇ ਨਾ, ਮੈਨੂੰ ਆਪ ਆਵਾਜ਼ਾਂ ਮਾਰਦੇ ਨੇ, ਪਰ ਤੇਜ਼ ਦੌੜਦਾ ਏ, ਤੇਜ਼ ਦੌੜਿਆ ਨਹੀਂ ਜਾਂਦਾ। ਬੜੀ ਮੁਸ਼ਕਲ ਦੇ ਨਾਲ ਦੌੜਦਿਆਂ ਦੌੜਦਿਆਂ ਸਾਹੋ ਸਾਹੀ ਹੋਇਆ, ਦਿਲ ਬੁਰੀ ਹਾਲੀਂ ਧੜਕ ਰਿਹਾ ਏ। ਉਹ ਲੈਣ ਜਿਹੜੀ ਏ ਦੂਰ ਜਾਪਦੀ ਏ, ਸੂਰਜ ਡੁੱਬਣ ਲੱਗ ਪਿਆ, ਸੂਰਜ ਡੁੱਬਦਾ ਜਾਂਦਾ ਏ। ਕਹਿੰਦੇ ਜਿਉਂ ਦੌੜਿਆ, ਜਿਉਂ ਦੌੜਿਆ, ਜਿਉਂ ਦੌੜਿਆ, ਉਧਰੋਂ ਸੂਰਜ ਦੀ ਆਖਰੀ ਕਿਰਨ ਜਿਹੜੀ ਏ ਉਹ ਅਜੇ ਅਲੋਪ ਹੀ ਹੋਣ ਲੱਗੀ ਸੀ, ਤੇ ਉਸ ਛਾਲ ਮਾਰ ਕੇ ਉਸ ਢੇਰੀ ਤੇ ਡਿੱਗ ਪਿਆ ਜਿੱਥੋਂ ਸ਼ੁਰੂ ਕੀਤਾ ਸੀ। ਤੇ ਪਿੰਡ ਦੇ ਲੋਕ ਖੁਸ਼ ਹੋਏ ਕਿ ਬੜੇ ਚਿਰ ਤੋਂ ਲੋਕ ਆਉਂਦੇ ਸੀ, ਇਹ ਪਹਿਲਾ ਏ ਜਿਹਨੇ ਪੂਰੀ ਕਰ ਲਈ। ਤੇ ਜਦੋਂ ਉਹਨਾਂ ਦੌੜ ਕੇ ਜਾ ਕੇ ਉਹਨੂੰ ਚੁੱਕਿਆ ਤੇ ਮੁਰਦਾ, ਉੱਥੇ ਹੀ ਪ੍ਰਾਣ ਛੱਡ ਗਿਆ। ਤੇ ਪਿੰਡ ਦੇ ਲੋਕ ਹੱਸਦੇ ਹੋਏ ਚਲੇ ਗਏ ਕਿ ਇੱਕ ਹੋਰ ਪਾਗਲ ਆਇਆ ਸੀ, ਉਹ ਵੀ ਚਲਿਆ ਗਿਆ। ਕਿਤੇ ਸਾਡਾ ਵੀ ਉਸੇ ਪਾਗਲ ਵਾਲਾ ਹਾਲ ਤੇ ਨਹੀਂ? ਕਿਤੇ ਇਹ ਨਾ ਹੋਵੇ ਉਹ ਢੇਰੀ ਅਜੇ ਵੀ ਸਾਨੂੰ ਦੂਰ ਜਾਪਦੀ ਹੋਵੇ ਤੇ ਸੂਰਜ ਜ਼ਿੰਦਗੀ ਦਾ ਡੁੱਬਦਾ ਜਾਂਦਾ ਹੋਵੇ।
ਢੇਰੀ ਨੂੰ ਛੱਡ ਦਿਓ, ਜਿੰਨੇ ਸਾਰਾ ਜਗਤ ਰਚਿਆ ਏ ਉਹਨੂੰ ਪਕੜ ਲਿਓ। ਇਹ ਤੇ ਕਿਤੇ ਗੁਰੂ ਨਾਨਕ ਦਾ ਕੋਈ ਸਾਧੂ ਉਹਨੂੰ ਰਸਤੇ 'ਚ ਨਹੀਂ ਮਿਲਿਆ, ਨਹੀਂ ਤੇ ਬਾਂਹ ਪਕੜ ਕੇ ਬਿਠਾ ਲੈਂਦਾ ਕਿ ਛੱਡ ਢੇਰੀ ਨੂੰ, ਨਾਮ ਜਪ, ਪਿਆਰੇ ਨੂੰ ਯਾਦ ਕਰ, ਇਹ ਤੇਰਾ ਹੀ ਏ, ਜੋ ਤੇਰਾ ਏ ਉਹ ਤੇਰਾ ਹੀ ਏ, ਤੈਨੂੰ ਹੀ ਮਿਲਣਾ ਏ, ਕੋਈ ਖੋਹ ਨਹੀਂ ਲੈਣ ਲੱਗਾ। ਤੇ ਸ਼ਾਇਦ ਬਚ ਜਾਂਦਾ। ਹੁਣ ਸਵਾਲ ਇਹ ਖੜਾ ਹੁੰਦਾ ਏ ਕਿ ਤੁਸੀਂ ਬਚਣਾ ਏ ਕਿ ਨਹੀਂ ਬਚਣਾ, ਇਹ ਵਿਚਾਰ ਕਰਨ ਵਾਲੀ ਏ। ਮੰਨ ਲਓ ਕਿ ਅਸੀਂ ਤੁਹਾਨੂੰ ਬਾਂਹ ਪਕੜਨ ਆਏ ਆ ਬਿਠਾਉਣ ਵਾਸਤੇ ਕਿ ਭਾਈ ਗੁਰੂ ਨਾਨਕ ਪਿਤਾ ਆਹ ਕਹਿੰਦੇ ਨੇ, ਤੁਸੀਂ ਬਹਿਣਾ ਕਿ ਨਹੀਂ ਬਹਿਣਾ। ਗੁਰੂ ਨਾਨਕ ਨੇ ਕਿਹਾ ਸੀ, ਕਿਰਤ ਕਰੀਂ ਤਗੜਾ ਹੋ ਕੇ, ਫਲ ਦੀ ਚਿੰਤਾ ਨਾ ਕਰੀਂ, ਕਿਉਂਕਿ ਫਲ ਦਾ ਦੇਣ ਵਾਲਾ ਉਹ ਮਾਲਕ ਆਪ ਏ ਤੇ ਉਹ ਕਿਸੇ ਦਾ ਘਾਟਾ ਵਾਧਾ ਨਹੀਂ ਰੱਖਦਾ, ਉਹ ਕਿਸੇ ਨਾਲ ਬੇਇਨਸਾਫੀ ਨਹੀਂ ਕਰਦਾ। ਇਹ ਘਾਟੇ ਵਾਧੇ ਜਿਹੜੇ ਨੇ ਇਹ ਉਹਦੇ ਘਰ 'ਚ ਨਹੀਂ ਹੁੰਦੇ। ਇਹ ਵਿਚਾਰ ਕਰਨੀ ਪਵੇਗੀ ਬਹਿਣਾ ਕਿ ਨਹੀਂ ਬਹਿਣਾ। ਪਰ ਸਾਡੀਆਂ ਅੱਖੀਆਂ ਜਿਹੜੀਆਂ ਨੇ ਉਹ ਲੋਭ ਦੇ ਵਿੱਚ ਮਾਰੀਆਂ ਨੇ, ਕਦੀ ਲੋਭ ਤੱਕੀ ਜਾਂਦੀਆਂ, ਦੂਜੇ ਨੇ ਪੈਲੀ ਲੈ ਲਈ, ਮੈਂ ਪਿੱਛੇ ਰਹਿ ਗਿਆ। ਆਪ ਜੀ ਹੈਰਾਨ ਹੋਵੋਗੇ, ਆਪ ਜੀ ਦੇ ਪਿੰਡਾਂ ਚੋਂ ਬੱਚੇ ਕਨਵੈਂਟ ਸਕੂਲਾਂ 'ਚ ਵੀ ਪੜ੍ਹਦੇ ਨੇ, ਸਰਕਾਰੀ ਸਕੂਲਾਂ 'ਚ ਵੀ ਪੜ੍ਹਦੇ ਨੇ। ਸਾਨੂੰ ਔਸਤਨ ਉਹਦਾ ਅੰਦਾਜ਼ਾ ਲਾ ਕੇ ਦੱਸ ਸਕਦੇ ਹੋ ਕਿ ਸਰਕਾਰੀ ਸਕੂਲ ਦੇ ਬੱਚੇ ਅਫਸਰ ਬਣੇ ਨੇ ਜ਼ਿਆਦਾ ਕਿ ਕਨਵੈਂਟ ਸਕੂਲਾਂ ਦੇ? ਕਿਸੇ ਨੇ ਅੰਦਾਜ਼ਾ ਲਾਇਆ ਇਦਾਂ ਦਾ? ਜਦੋਂ ਤੁਸੀਂ ਇਹ ਅੰਦਾਜ਼ਾ ਹੀ ਨਹੀਂ ਲਾਇਆ ਤੇ ਫਿਰ ਦੌੜ ਕਿਉਂ ਹੈ ਕਿ ਵੱਡੇ ਹੀ ਸਕੂਲਾਂ 'ਚ ਪਾਉਣੇ, ਕਿਉਂਕਿ ਤੁਹਾਨੂੰ ਤੇ ਪਤਾ ਹੀ ਨਹੀਂ ਉਹਦੀ ਆਊਟਪੁੱਟ ਕੀ ਨਿਕਲਦੀ ਹੈ। ਜਦੋਂ ਆਪ ਜੀਆਂ ਨੂੰ ਅਜੇ ਪਤਾ ਹੀ ਨਹੀਂ ਵੀ ਕਨਵੈਂਟ ਸਕੂਲ ਪੜ੍ਹ ਕੇ ਬੱਚਾ ਜਿਹੜਾ ਏ ਉਹ ਕਿਤੇ ਸਰਕਾਰੀ ਅਫਸਰ ਬਣਦਾ ਏ ਜਾਂ ਕਿਤੇ ਚੰਗੇ ਥਾਂ ਤੇ ਪਹੁੰਚਦਾ ਏ, ਜਾਂ ਸਰਕਾਰੀ ਵਾਲਾ ਵੀ ਮਿਹਨਤ ਕਰਕੇ ਪਹੁੰਚ ਜਾਂਦਾ, ਤੇ ਫਿਰ ਇਹ ਤੁਹਾਡੇ 'ਚ ਦੌੜ ਕਿਉਂ ਕਿ ਦੂਜੇ ਨੇ ਪਾਤਾ ਤੇ ਮੈਂ ਵੀ ਉੱਥੇ ਹੀ ਪਾਉਣਾ। ਕਰਨ ਤੇ ਬੱਚਿਆਂ ਦੇ ਭਲੇ ਵਾਸਤੇ ਹੀ ਡਏ ਹੋ, ਪਰ ਥੋੜ੍ਹਾ ਜਿਹਾ ਵਿਚਾਰਿਆ ਵੀ ਕਰੋ ਕਿ ਸਹੀ ਕਰ ਰਹੇ ਹਾਂ ਕਿ ਨਹੀਂ ਕਰ ਰਹੇ, ਕਿਤੇ ਐਵੇਂ ਖੱਜਲ ਖਰਾਬ ਤੇ ਨਹੀਂ ਹੋਣ ਡੇ। ਸੱਚ ਬਾਤ ਆਪ ਜੀ ਨੂੰ ਕਹੀਏ, ਕਨਵੈਂਟ ਸਕੂਲ ਵਾਲੇ ਨੇ ਵੀ ਤੇ ਸਰਕਾਰੀ ਸਕੂਲ ਵਾਲੇ ਨੇ ਵੀ ਜਿੰਨੇ ਕਾਲਜ ਟਾਈਮ ਤੇ ਤੇ ਯੂਨੀਵਰਸਿਟੀ ਟਾਈਮ ਤੇ ਜਾ ਕੇ ਮਿਹਨਤ ਕੀਤੀ ਉਹਨੇ ਕੁਝ ਬਣਨਾ ਏ, ਦੂਜਿਆਂ ਦੋਵਾਂ ਨੇ ਕੁਝ ਨਹੀਂ ਬਣਨਾ। ਫੇਰ ਸਮਝ ਲੈਣਾ, ਕਾਲਜ ਟਾਈਮ ਤੇ ਜਿੰਨੇ ਮਿਹਨਤ ਕੀਤੀ, ਯੂਨੀਵਰਸਿਟੀ ਦੇ ਟਾਈਮ ਤੇ ਜਿੰਨੇ ਮਿਹਨਤ ਕੀਤੀ, ਉਹਦਾ ਕੁਝ ਬਣਨਾ ਏ, ਦੂਜੇ ਦਾ ਕੁਝ ਨਹੀਂ ਬਣਨਾ, ਜਿੱਥੇ ਮਰਜ਼ੀ ਪੜ੍ਹਾ ਲਓ।
ਗੱਲ ਮਿਹਨਤ ਤੇ ਖਲੋਤੀ ਹੈ ਕਿ ਉਸ ਕਾਲਜ ਟਾਈਮ ਤੇ ਉਹ ਕਿੰਨੀ ਮਿਹਨਤ ਕਰਦਾ ਹੈ। ਸਰਕਾਰੀ ਸਕੂਲਾਂ ਦੇ ਬੱਚੇ ਪੜ੍ਹੇ ਵੀ ਅਸੀਂ ਤੁਹਾਨੂੰ ਆਈ ਏ ਐਸ ਆਫੀਸਰ ਵਿਖਾ ਦਿੰਨੇ, ਜਿਹੜੇ ਐਸ ਐਸ ਪੀ ਕਮਿਸ਼ਨਰ ਬਣੇ ਨੇ, ਤੇ ਕਨਵੈਂਟ ਸਕੂਲਾਂ ਦਾ ਵੀ ਓਨੇ ਕੀ ਨੇ, ਨਾ ਕੋਈ ਵੱਧ ਤੇ ਨਾ ਘੱਟ। ਪਰ ਰੌਲਾ ਇਹ ਹੈ ਕਿ ਅਸੀਂ ਹੁਣ ਆਪ ਨਲਾਇਕ ਹੋ ਗਏ, ਆਪ ਸਾਨੂੰ ਆਉਂਦਾ ਕੁਝ ਨਹੀਂ ਤੇ ਸਾਨੂੰ ਲੱਗਦਾ ਸਕੂਲ ਪੜ੍ਹਾ ਦੇਣਗੇ, ਸਾਡਾ ਕੰਮ, ਸਾਡੀਆਂ ਜ਼ਿੰਮੇਵਾਰੀਆਂ ਸਕੂਲ ਕਰਾ ਦੇਣਗੇ। ਕਿੱਦਾਂ ਕਰਾਉਣਗੇ? ਸਕੂਲ ਤੇ ਤੁਹਾਨੂੰ ਲੁੱਟਣਗੇ, ਤੁਹਾਡੇ ਪੈਸੇ ਖੋਹਣਗੇ ਕਿੱਦਾਂ? ਤੇ ਗੁਰੂ ਨਾਨਕ ਦੀ ਸਿੱਖਿਆ ਦਿਆ ਕਰੋ। ਬੱਚੇ ਨੂੰ ਮਿਹਨਤੀ ਬਣਾਓਗੇ ਨਾ, ਜਾਓ ਉਹਨੂੰ ਸਕੂਲੇ ਵੀ ਨਾ ਘੱਲਿਓ ਤਾਂ ਵੀ ਉਹਨੇ ਜ਼ਿੰਦਗੀ 'ਚ ਸਫਲ ਹੋ ਹੀ ਜਾਣਾ, ਜੇ ਗੁਰੂ ਨਾਨਕ ਦੀ ਸਿੱਖਿਆ ਉਹਨੂੰ ਮਿਲ ਗਈ। ਨਹੀਂ ਤੇ ਸਾਨੂੰ ਦੱਸੋ ਹਾਂ, ਸਾਹਿਬਜ਼ਾਦੇ ਕਿਹੜੇ ਸਕੂਲ 'ਚ ਪੜ੍ਹੇ ਸੀ? ਛੋਟੇ ਸਾਹਿਬਜ਼ਾਦੇ ਕਿਹੜੇ ਸਕੂਲ 'ਚ ਪੜ੍ਹੇ ਸੀ? ਕਨਵੈਂਟ ਸਕੂਲੇ ਪੜ੍ਹੇ ਸੀ? ਏਡੇ ਏਡੇ ਤਗੜੇ ਕਾਜੀ, ਏਡੇ ਏਡੇ ਤਗੜੇ ਧਰਮ ਦੇ ਵਿਦਵਾਨਾਂ ਦੇ ਅਗਾੜੀ ਉਹਨਾਂ ਨੂੰ ਖਿਲਾਰ ਦਿੱਤਾ ਗਿਆ ਸੀ ਤੇ ਉਹਨਾਂ ਵਿਦਵਾਨਾਂ ਦੀ ਜ਼ਬਾਨ ਤੱਕ ਨਹੀਂ ਸੀ ਖੁੱਲ੍ਹਦੀ, ਜਵਾਬ ਨਹੀਂ ਸੀ ਆਉਂਦਾ ਉਹਨਾਂ ਗੱਲਾਂ ਦਾ। ਕਿਹੜੇ ਸਕੂਲ ਦੇ ਪੜ੍ਹੇ ਸੀ ਉਹ? ਉਹਨਾਂ ਨੇ ਗੁਰੂ ਦੀ ਸਿੱਖਿਆ ਧਾਰਨ ਕੀਤੀ ਸੀ, ਗੁਰੂ ਦੇ ਸਾਹਿਬਜ਼ਾਦੇ ਬਣੇ ਸੀ, ਪਰ ਉਹ ਕੁਰਬਾਨੀਆਂ ਦੇ ਗਏ। ਅਸੀਂ ਵੀ ਹਰ ਸਾਲ ਜਿਹੜਾ ਏ ਉਹਨਾਂ ਨੂੰ ਨੀਹਾਂ 'ਚ ਚਿਣੇ ਜਾਣ ਦਾ ਜਿਹੜਾ ਉਹ ਸਮਾਗਮ ਪਿੰਡ ਰੱਖ ਕੇ ਮਨਾ ਲੈਂਦੇ ਹਾਂ, ਪਰ ਉਹਨਾਂ ਦੇ ਉਹਨਾਂ ਨੀਹਾਂ 'ਚ ਖਲੋਣ ਤੋਂ ਸਿੱਖਿਆ ਕੋਈ ਨਹੀਂ ਲੈਂਦੇ। ਨਾ ਸਿੱਖਿਆ ਲੈਂਦੇ, ਨਾ ਜੀਵਨ ਬਦਲਦੇ, ਨਾ ਜੀਵਨ ਆਪਣੇ ਬੱਚਿਆਂ ਦਾ ਉੱਦਾਂ ਦਾ ਬਣਾਉਂਦੇ ਹਾਂ। ਹਰ ਸਾਲ ਲੱਖ ਕੁ ਰੁਪਈਆ ਲਾ ਕੇ ਸਾਡਾ ਜਾਨ ਛੁਟਕਾਰਾ ਹੋ ਜਾਂਦਾ ਕਿ ਚੱਲ ਕੋਈ ਨਹੀਂ, ਸਮਾਗਮ ਮਨਾ ਹੀ ਲਿਆ ਕੇ। ਤੇ ਆਪਣੇ ਬੱਚੇ ਨਿੰਦਕ ਬਣਨ ਡਏ ਨੇ, ਹੰਕਾਰੀ ਬਣਨ ਡਏ ਨੇ, ਕੰਮਚੋਰ ਬਣਨ ਡਏ ਨੇ, ਆਲਸ ਬਣਨ ਡਏ ਨੇ, ਪਿਤਾ ਦੇ ਆਖੇ ਨਹੀਂ ਲੱਗਦੇ, ਮਾਂ ਦੇ ਆਖੇ ਨਹੀਂ ਲੱਗਦੇ, ਟੀਵੀ ਅਗਾੜੀ ਬੈਠੇ ਰਹਿੰਦੇ ਜਾਂ ਨਸ਼ੇੜੀ ਨੇ। ਤੇ ਫਿਰ ਫਾਇਦਾ ਕੀ ਸਾਡਾ ਹਰ ਸਾਲ ਉਹਨਾਂ ਨੂੰ ਨੀਹਾਂ ਤੇ ਚਿਣਿਆਂ 'ਚ ਯਾਦ ਕਰਨ ਦਾ, ਜੇ ਅਸੀਂ ਆਪਣੇ ਬੱਚਿਆਂ ਦੇ ਵਿੱਚ ਗੁਰੂ ਦੀ ਸਿੱਖਿਆ ਨਹੀਂ ਭਰਨੀ? ਤੇ ਸੋਚ ਕੇ ਦੇਖੋ ਨਾ, ਅਸੀਂ ਇਹ ਨਹੀਂ ਕਹਿੰਦੇ ਮਨਾਓ ਨਾ, ਇਹ ਪੁੱਠੀ ਮੱਤ ਨਾ ਲੈਣਾ, ਅਸੀਂ ਨਾ ਪੁੱਠੀ ਦੇਣ ਹੀ ਵਾਲੇ ਹਾਂ ਕਿ ਤੁਸੀਂ ਸਮਾਗਮ ਮਨਾਉਣੇ ਬੰਦ ਕਰ ਦਿਓ। ਅਸੀਂ ਕਹਿੰਦੇ ਮਨਾਓ, ਰੀਝ ਨਾਲ ਮਨਾਓ, ਪਰ ਸਾਰਾ ਸਾਲ ਉਹਦੀ ਤਿਆਰੀ ਕਰੋ। ਜਿਸ ਦਿਨ ਉਹ ਦਿਨ ਆਉਂਦਾ ਏ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ, ਉਸ ਦਿਨ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗੁਰੂ ਘਰ ਜਾਓ ਤੇ ਗੁਰੂ ਨੂੰ ਜਾ ਕੇ ਕਹੋ ਕਿ ਗੁਰੂ ਪਿਤਾ, ਇਹਨੂੰ ਇੱਕ ਸਾਲ ਦੇ ਵਿੱਚ ਮੈਂ ਤੇਰੀ ਆਹ ਆਹ ਸਿੱਖਿਆ ਜਿਹੜੀ ਏ ਦ੍ਰਿੜ ਕਰਵਾ ਦਿੱਤੀ, ਤੂੰ ਕਿਰਪਾ ਕੀਤੀ, ਤੇਰਾ ਧੰਨਵਾਦ, ਇਹ ਤੇਰਾ ਪੁੱਤ ਏ, ਤੂੰ ਸੰਭਾਲ ਰੱਖੀਂ। ਆਪ ਜੀ ਚੋਂ ਕਿਸੇ ਮਾਂ ਦੀ, ਪਿਤਾ ਦੀ ਇਹ ਹਿੰਮਤ ਹੈਗੀ ਵੀ ਸਾਲ ਬਾਅਦ ਜਾ ਕੇ ਬੱਚੇ ਨੂੰ ਗੁਰੂ ਦੇ ਸਾਹਮਣੇ ਬਿਠਾਉਣਾ?
ਕਿ ਹੇ ਗੁਰੂ ਪਿਤਾ, ਇਹਨੂੰ ਮੈਂ ਤੇਰੀ ਸਿੱਖਿਆ ਬਣਾਤੀ, ਕਿ ਕਹਿਣ ਨੂੰ ਹੀ ਅਸੀਂ ਸਿੱਖ ਹਾਂ ਬਸ। ਨਹੀਂ ਭਾਈ, ਇਦਾਂ ਕਾਰਜ ਨਹੀਂ ਜੇ ਚੱਲਣਾ। ਇਹਨਾਂ ਅੱਖੀਆਂ ਦੇ ਨਾਲ ਲੋਭ ਦੇਖਦੇ ਆ, ਤੇਰਾ ਗੁਰੂ ਕਹਿੰਦਾ ਸੀ ਤੂੰ ਉਸ ਪਰਮਾਤਮਾ ਨੂੰ ਦੇਖੀ। ਤੇ ਫਿਰ ਲੋਭ ਦੇ ਪਿੱਛੇ ਭੱਜਦੇ ਆ, ਕਾਮ ਦੇ ਪਿੱਛੇ ਭੱਜਦੇ ਆ, ਹੰਕਾਰ ਦੇ ਪਿੱਛੇ ਭੱਜਦੇ ਆ। ਜੇ ਗੁਰੂ ਨੂੰ ਦੇਖਿਆ ਹੁੰਦਾ, ਆਪਣੇ ਪਿਆਰੇ ਨੂੰ ਦੇਖਿਆ ਹੁੰਦਾ, ਗੁਰੂ ਅਮਰਦਾਸ ਪਾਤਸ਼ਾਹ ਦੀ, ਤੀਜੇ ਪਾਤਸ਼ਾਹ ਦੀ ਇੱਕ ਬਾਤ ਸੁਣੀ ਹੁੰਦੀ ਨਾ, ਅਸੀਂ ਵੀ ਇਦਾਂ ਹੀ ਕਰਦੇ ਸੀ। ਅਸੀਂ ਆਪ ਜੀ ਨੂੰ ਦੱਸਦੇ, ਚੰਗਿਆਂ ਚੰਗਿਆਂ ਦੇ ਵਿੱਚ ਜਿਹੜੇ ਮਨੁੱਖ ਗੁਣਵਾਨ ਨੇ, ਸਾਧੂ ਨੇ, ਉਹਨਾਂ 'ਚ ਤੇ ਰੱਬ ਵੇਖਣਾ ਸੌਖਾ ਹੀ ਸੀ। ਜਿਹੜੇ ਮਾੜੇ ਨੇ ਉਹਨਾਂ 'ਚ ਨਹੀਂ ਸੀ ਵੇਖਿਆ ਜਾਂਦਾ ਕਿ ਇਹਦੇ 'ਚ ਰੱਬ ਕਿੱਥੋਂ। ਫਿਰ ਇੱਕ ਦਿਨ ਗੁਰੂ ਪਿਤਾ ਨੇ, ਕਲਗੀਆਂ ਵਾਲੇ ਸਾਹਿਬ ਨੇ ਅਕਾਲ ਉਸਤਤ ਸਾਹਿਬ ਦੇ ਕੋਲ ਬਿਠਾਇਆ ਤੇ ਅਕਾਲ ਉਸਤਤ ਸਾਹਿਬ ਨੇ ਸਾਡੇ ਭਰਮ ਤੋੜੇ ਕਿ ਚੰਗੇ 'ਚ ਵੀ ਰੱਬ ਕਿਵੇਂ ਤੇ ਮੰਦੇ 'ਚ ਵੀ ਰੱਬ ਕਿਵੇਂ। ਇਹ ਦਾਤ ਸਾਨੂੰ ਦਸਵੇਂ ਪਾਤਸ਼ਾਹ ਨੇ ਦਿੱਤੀ ਅਕਾਲ ਉਸਤਤ ਸਾਹਿਬ 'ਚ। ਜਦੋਂ ਕਹਿੰਦੇ ਨਾ ਕਿ ਸ਼ਰਾਬੀ 'ਚ ਵੀ ਤੂੰ ਏਂ, ਸ਼ਰਾਬ ਪਿਆਉਣ ਵਾਲੇ 'ਚ ਵੀ ਤੂੰ ਏਂ, ਸਭਨਾਂ 'ਚ ਤੂੰ ਹੀ ਤੂੰ ਏਂ, ਉਦੋਂ ਇਹ ਭਰਮ ਟੁੱਟਾ ਸੀ ਕਿ ਨਹੀਂ ਭਾਈ, ਜੇ ਗੁਰੂ ਕਹਿੰਦੇ ਨੇ ਤੇ ਚੰਗੇ ਮੰਦੇ ਸਭਨਾਂ 'ਚ ਤੂੰ ਹੀ ਏਂ। ਨਹੀਂ ਤੇ ਚੰਗਿਆਂ ਚੰਗਿਆਂ 'ਚ ਦਿਖ ਜਾਂਦਾ ਸੀ, ਮੰਦਿਆਂ 'ਚ ਨਹੀਂ ਸੀ ਦਿਖਦਾ। ਇਹ ਭਰਮ ਸਤਿਗੁਰੂ ਕਲਗੀਆਂ ਵਾਲੇ ਨੇ ਤੋੜੇ। ਤੇ ਨਹੀਂ ਤੇ ਇਹਨਾਂ ਅੱਖੀਆਂ ਦੇ ਨਾਲ ਉਰੇ ਉਰੇ ਦੇਖਦੇ ਸੀ, ਮੰਦਾ ਦੇਖਦੇ ਸੀ, ਬੁਰਾ ਦੇਖਦੇ ਸੀ, ਅਧੂਰਾ ਦੇਖਦੇ ਸੀ। ਤੇ ਤੀਜੇ ਪਾਤਸ਼ਾਹ ਦਾ ਰੋਜ਼ ਨਿਤਨੇਮ ਵੀ ਕਰ ਲੈਂਦੇ ਸੀ ਕਿ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖਿਓ ਕੋਈ। ਸਤਿਗੁਰੂ ਕਹਿੰਦੇ ਨੇ ਹਰੀ ਤੋਂ ਬਿਨਾਂ ਹੋਰ ਕੋਈ ਮੇਰੀਓ ਨੇਤਰੋ ਦੇਖਿਓ ਹੀ ਨਾ। ਤੇ ਸੱਚ ਇਹ ਕੋਈ ਹੈਗਾ ਵੀ ਨਹੀਂ ਏ ਜਿਹਨੂੰ ਵੇਖਣਾ ਏ, ਪਰ ਅਸੀਂ ਉਹਨੂੰ ਛੱਡ ਕੇ ਇਹਨਾਂ ਅੱਖੀਆਂ ਨਾਲ ਸਭਨਾਂ ਨੂੰ ਦੇਖਦੇ ਸੀ। ਇਹੋ ਦੁੱਖ ਦਾ ਕਾਰਨ ਬਣਦਾ ਸੀ, ਇਹੋ ਸਾਡੇ ਬੁਰਿਆਈ ਦਾ ਕਾਰਨ ਬਣਦਾ ਸੀ, ਇਹੋ ਸਾਡੇ ਵਿਕਾਰਾਂ ਦਾ ਕਾਰਨ ਬਣਦਾ ਸੀ, ਇਹੋ ਵੇਖਣਾ ਜਿਹੜਾ ਸੀ ਸਾਡੇ ਅੰਦਰ ਵਾਸ਼ਨਾਵਾਂ ਦਾ ਵੀ ਕਾਰਨ ਬਣਦਾ ਸੀ। ਤੇ ਜਦੋਂ ਦਾ ਗੁਰੂ ਪਿਤਾ ਦੇ ਉਹ ਹੁਕਮ ਨੂੰ ਧਾਰਨ ਕਰਨਾ ਸ਼ੁਰੂ ਕੀਤਾ ਕਿ ਹਰ ਇੱਕ 'ਚ ਵੇਖਣਾ, ਸਾਰੇ ਬੈਠੇ ਨੇ ਇੱਕ ਬਾਤ ਕਹਿੰਦੇ ਡਰਿਓ ਨਾ, ਕਿਉਂਕਿ ਮੈਲੇ ਮਨ ਡਰ ਜਾਂਦੇ। ਜਿਹੜੇ ਮੈਲੇ ਮਨ ਹੁੰਦੇ ਨਾ, ਕਾਮ ਨਾ ਭਰੇ, ਉਹ ਡਰ ਜਾਂਦੇ, ਡਰਿਓ ਨਾ। ਜਦੋਂ ਅਸੀਂ ਅੱਖਾਂ ਨਾਲ ਪਹਿਲਾਂ ਦੇਖਦੇ ਸੀ ਤੇ ਕੋਈ ਧੀ ਭੈਣ ਦਿਖ ਜਾਣੀ ਤੇ ਉਹ ਇਸਤਰੀ ਦਿਖਾਈ ਦਿੰਦੀ ਸੀ ਤੇ ਉਹਦਾ ਰੂਪ ਦਿਖਾਈ ਦਿੰਦਾ ਸੀ ਤੇ ਅੰਦਰ ਆ ਖੋਟਾ ਮਨ ਮੈਲਾ ਹੋ ਜਾਂਦਾ ਸੀ। ਤੇ ਜਦੋਂ ਸਤਿਗੁਰੂ ਨੇ ਸਮਝਾਇਆ ਕਿ ਤੂੰ ਇਹਦੇ 'ਚ ਪਿਆਰੇ ਨੂੰ ਦੇਖੀ, ਤੇ ਜਦੋਂ ਅਸੀਂ ਉਹਨੂੰ ਹੌਲੀ ਹੌਲੀ ਆਪਣੀਆਂ ਅੱਖਾਂ ਨੂੰ, ਆਪਣੇ ਮਨ ਨੂੰ ਸਮਝਾਉਣਾ ਸ਼ੁਰੂ ਕੀਤਾ, ਗੁਰੂ ਦੀ ਇਹ ਸਿੱਖਿਆ ਧਾਰਨ ਕਰਨੀ ਸ਼ੁਰੂ ਕੀਤੀ, ਇਹ ਧਾਰਨ ਕਰਦਿਆਂ ਕਰਦਿਆਂ ਹੀ ਸਮਝ ਆਇਆ ਕਿ ਗੁਰੂ ਦੇ ਹੁਕਮਾਂ ਨੂੰ ਧਾਰਨ ਕਰਨਾ ਸਿੱਖ ਹੀ ਧਾਰਨ ਕਰਨਾ ਹੈ, ਕਹਿਣ ਨਾਲ ਸਿੱਖ ਨਹੀਂ ਹੈ। ਤੇਰਾ ਸੁਭਾਅ, ਤੇਰਾ ਜੀਵਨ ਹੋਵੇ। ਅੱਜ ਅਸੀਂ ਕਹਿੰਦੇ ਫਲਾਣੇ ਨੇ ਅੰਮ੍ਰਿਤ ਦੀ ਦਾਤ ਲਈ, ਉਹ ਸਿੱਖ ਏ, ਤੇ ਫਿਰ ਅਸੀਂ ਨਾਲ ਹੀ ਅਗਲੇ ਦਿਨ ਕਹਿੰਦੇ ਲੈ ਇਹ ਤੇ ਮਾੜੇ ਕੰਮ ਵੀ ਕਰਦਾ, ਇਹ ਤੇ ਚੋਰੀ ਵੀ ਕਰਦਾ, ਇਹ ਕਾਹਦਾ ਸਿੱਖ ਏ? ਤੇ ਅਸੀਂ ਇਸੇ 'ਚ ਹੀ ਉਲਝੀ ਫਿਰਨ ਡਏ ਹਾਂ ਕਿ ਜੇ ਅੰਮ੍ਰਿਤ ਵਾਲਿਆਂ ਨੇ ਵੀ ਇਹੋ ਕੰਮ ਕਰਨਾ ਤੇ ਫਿਰ ਇਹਦੇ ਨਾਲੋਂ ਤੇ ਅਸੀਂ ਚੰਗੇ। ਪਰ ਭਲਿਆ ਸਿੱਖੀ ਨੂੰ ਧਾਰਨ ਕਰਨਾ, ਸਿੱਖਿਆ ਨੂੰ ਧਾਰਨ ਕਰਨਾ, ਤੇਰਾ ਜੀਵਨ ਸਿੱਖਿਆ ਹੋ ਜਾਵੇ। ਤੇ ਜਦੋਂ ਸਤਿਗੁਰੂ ਤੀਜੇ ਪਾਤਸ਼ਾਹ ਦੀ ਇਹ ਨੇਤਰਾਂ ਵਾਲੀ ਬਾਤ ਧਾਰਨ ਕਰਨੀ ਸ਼ੁਰੂ ਕੀਤੀ, ਸੁਭਾਅ ਬਣਾਉਣਾ ਸ਼ੁਰੂ ਕੀਤਾ, ਤਰਲੇ ਲੈ ਲੈ ਕੇ ਕਿ ਨਹੀਂ ਇਹਨਾਂ 'ਚ ਤੂੰ ਵਸਦਾ ਏ, ਇਹਨਾਂ ਸਭਨਾਂ 'ਚ ਤੂੰ ਵਸਦਾ ਏ, ਤੇ ਹੌਲੀ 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 ਇਹ ਜਦੋਂ ਮਨ ਪੱਕਾ ਹੋਇਆ ਨਾ, ਤੇ ਹੈਰਾਨ ਹੋਏ। ਅੱਜ ਜਦੋਂ ਦੇਖਦੇ ਹਾਂ ਤੇ ਨਾ ਇਸਤਰੀ ਦਿਖਾਈ ਦਿੰਦੀ ਏ, ਨਾ ਪੁਰਸ਼ ਦਿੰਦਾ ਏ, ਇੱਕ ਹੀ ਦਿਖਾਈ ਦਿੰਦਾ ਏ। ਇਹ ਜਿਹੜਾ ਇੱਥੋਂ ਤੱਕ ਪਤਾ ਚੱਲਿਆ ਕਿ ਇਹ ਜਿਹੜੀ ਇਸਤਰੀ ਤੇ ਪੁਰਸ਼ ਦਾ ਵਖਰੇਵਾਂ ਵੀ ਕਰਦਾ, ਇਹ ਵੀ ਕਾਮ ਵਾਸ਼ਨਾ ਹੈ, ਨਹੀਂ ਤੇ ਵਖਰੇਵਾਂ ਕਰਨ ਦੀ ਜ਼ਰੂਰਤ ਹੀ ਨਹੀਂ। ਅਸੀਂ ਦਰਬਾਰ ਸਾਹਿਬ ਚਲੇ ਜਾਣਾ, ਕੁਝ ਗੁਰਸਿੱਖ ਮਿਲੇ, ਬੜੇ ਪਿਆਰੇ ਸਾਧੂ ਸੀ, ਕਈ ਕਈ ਸਾਲਾਂ ਤੋਂ ਉੱਥੇ ਤੀਜੇ ਪਹਿਰ ਦੀ ਸੇਵਾ ਕਰਦੇ ਸੀ। ਤੇ ਅਸੀਂ ਹੈਰਾਨ ਹੋਏ, ਅਸੀਂ ਤੇ ਕਾਮੀ ਸੀ ਉਦੋਂ ਰੱਜ ਕੇ, ਧਾਰਨ ਕੋਸ਼ਿਸ਼ ਕਰਦੇ ਸੀ ਕਾਮੀ ਨਾ ਰਹੀਏ, ਗੁਰੂ ਦੇ ਖਾਲਸੇ ਬਣ ਜਾਈਏ। ਤੇ ਜਦੋਂ ਉੱਥੇ ਕੋਈ ਧੀ ਭੈਣ ਆਉਣੀ ਨਾ, ਤੇ ਉਹਨਾਂ ਗੁਰਸਿੱਖਾਂ ਨੇ ਇੱਦਾਂ ਠਾਹ ਨੂੰ ਅੱਖਾਂ ਕਰ ਲੈਣੀਆਂ, ਸਾਨੂੰ ਬੜੇ ਪਿਆਰੇ ਲੱਗਣੇ ਕਿ ਕਿੱਡੇ ਸੋਹਣੇ ਗੁਰੂ ਦੇ ਸਿੱਖ ਨੇ, ਕੋਈ ਧੀ ਭੈਣ ਅੱਗੋਂ ਲੰਘਦੀ ਏ ਤੇ ਅੱਖਾਂ ਨੀਵੀਆਂ ਕਰ ਲੈਂਦੇ ਨੇ। ਪਰ ਅਸੀਂ ਜਦੋਂ ਚੱਲਦੇ ਗਏ ਚੱਲਦੇ ਗਏ, ਕਈ ਸਾਲਾਂ ਬਾਅਦ ਜਦੋਂ ਇਹ ਖੇਡ ਬਣਦੀ ਗਈ, ਅਭਿਆਸ ਹੁੰਦਾ ਗਿਆ ਨਾ, ਫਿਰ ਸਮਝ ਆਇਆ ਕਿ ਅੱਖਾਂ ਨੀਵੀਆਂ ਕਰਨੀਆਂ ਵੀ ਕਾਮ ਵਾਸ਼ਨਾ ਕਰਕੇ ਹੀ ਹੁੰਦੀਆਂ। ਨਹੀਂ ਤੇ ਜਦੋਂ ਇਸਤਰੀ ਦਿਖੇ ਹੀ ਨਾ, ਪਰਮਾਤਮਾ ਹੀ ਦਿਖਾਈ ਦਵੇ, ਤੇ ਭਾਵੇਂ ਵੇਖੋ ਤੇ ਭਾਵੇਂ ਨਾ ਵੇਖੋ, ਕੋਈ ਫਰਕ ਨਹੀਂ ਪੈਂਦਾ। ਇਹ ਕਈ ਸਾਲ ਬਾਅਦ ਸਮਝ ਆਈ ਜਾ ਕੇ। ਜਦੋਂ ਅਸੀਂ ਪੂਰਾ ਨਹੀਂ ਦੇਖਦੇ, ਆਪਣੇ ਪਿਆਰੇ ਨੂੰ ਨਹੀਂ ਦੇਖਦੇ, ਇਹਨਾਂ ਅੱਖਾਂ ਨਾਲ ਪਿਆਰੇ ਨੂੰ ਨਹੀਂ ਦੇਖਦੇ, ਤਾਂ ਦੁੱਖ ਬਣਦਾ ਏ, ਵਾਸ਼ਨਾਵਾਂ ਬਣਦੀਆਂ ਨੇ। ਇਹਨਾਂ ਕੰਨਾਂ ਨਾਲ ਪਿਆਰੇ ਦੇ ਬੋਲਾਂ ਨੂੰ ਨਹੀਂ ਸੁਣਦੇ, ਲੋਭ ਲਾਲਚ ਤੇ ਅਧੂਰਾ ਸੁਣਦੇ ਆ, ਤਾਂ ਦੁੱਖ ਤੇ ਵਾਸ਼ਨਾਵਾਂ ਬਣਦੀਆਂ ਨੇ। ਇਸ ਸੁਰਤ ਨਾਲ ਪਿਆਰੇ ਨੂੰ ਨਹੀਂ ਸੋਚਦੇ, ਆ ਅਧੂਰਾ ਅਧੂਰਾ ਤੇ ਕੂੜ ਸੋਚੀ ਜਾਂਦੇ ਆ, ਤਾਂ ਦੁੱਖ ਤੇ ਵਾਸ਼ਨਾਵਾਂ ਬਣਦੀਆਂ ਨੇ। ਤੇ ਇਹਨਾਂ ਵਾਸ਼ਨਾਵਾਂ ਵਾਲਿਆਂ ਨੂੰ ਮੌਤ ਆਉਂਦੀ ਏ, ਗੁਰੂ ਦੇ ਸਿੱਖ ਨੂੰ ਮੌਤ ਨਹੀਂ ਆਉਂਦੀ।
ਸਾਰਾ ਕਨਸੈਪਟ ਕਲੀਅਰ ਹੋ ਹੀ ਗਿਆ ਹੁਣ ਆਪ ਜੀ। ਅਧੂਰਾ ਤੇ ਪੂਰਾ ਮਨੁੱਖ ਵੀ ਉਹ ਹੀ ਏ। ਹਰ ਕੋਈ ਮਰਿਆ ਪੂਰਾ ਨਹੀਂ ਹੁੰਦਾ। ਜਿਹੜਾ ਅਧੂਰਾ ਦੇਖਦਾ ਏ, ਅਧੂਰਾ ਸੁਣਦਾ ਏ, ਅਧੂਰਾ ਸੋਚਦਾ ਏ, ਪਰਮਾਤਮਾ ਨੂੰ ਛੱਡ ਕੇ ਅਧੂਰੇ ਅਧੂਰੇ 'ਚ ਰਹਿੰਦਾ ਏ, ਉਹ ਅਧੂਰਾ ਮਨੁੱਖ ਏ, ਉਹਨੇ ਮਰ ਜਾਣਾ ਇੱਕ ਦਿਨ। ਤੇ ਜਿਹੜਾ ਪੂਰਾ ਦੇਖਣ ਦੀ ਕਲਾ 'ਚ ਉਤਰ ਗਿਆ, ਜਿਹੜਾ ਅੱਖੀਆਂ ਨਾਲ ਪਰਮਾਤਮਾ ਹੀ ਦਿਖਦਾ ਏ, ਕਿਸੇ ਇਸਤਰੀ ਨੂੰ ਦੇਖਦਾ ਏ ਤੇ ਇਸਤਰੀ ਨਹੀਂ ਦਿਖਾਈ ਦਿੰਦੀ, ਵਾਸ਼ਨਾ ਤੇ ਰੂਪ ਨਹੀਂ ਦਿਖਾਈ ਦਿੰਦਾ, ਉਹ ਸਿਰਜਣਹਾਰ ਮਾਲਕ ਦਾ ਰੰਗ ਦਿਖਾਈ ਦਿੰਦਾ ਏ। ਉਹ ਪੂਰਾ, ਉਹਦੀਆਂ ਅੱਖੀਆਂ ਪੂਰੀਆਂ। ਜਿਹੜਾ ਕੰਨਾਂ ਨਾਲ ਪਿਆਰੇ ਦੀ ਮਹਿਮਾ ਸੁਣਦਾ ਏ, ਕੂੜ ਚੁਗਲੀ ਨਿੰਦਿਆ ਨਹੀਂ ਸੁਣਦਾ, ਉਹ ਪੂਰਾ। ਜਿਹੜਾ ਸੁਰਤ ਦੇ ਨਾਲ ਆਪਣੇ ਪਿਆਰੇ ਦੇ ਰੰਗਾਂ ਨੂੰ, ਗੁਰੂ ਨਾਨਕ ਦੇ ਚੋਜਾਂ ਨੂੰ ਚਿਤਵਦਾ ਏ, ਉਹ ਪੂਰਾ। ਤੇ ਜਦੋਂ ਇਹ ਪੂਰਾ ਸੁਭਾਅ ਪੂਰਾ ਦੇਖਣ ਦਾ ਹੋ ਜਾਵੇ, ਤੁਸੀਂ ਪੂਰੇ ਹੋ ਜਾਂਦੇ, ਉਸ ਤੋਂ ਬਾਅਦ ਆਪ ਜੀ ਨੂੰ ਮੌਤ ਨਹੀਂ ਆਉਂਦੀ। ਇਹ ਹੁਣ ਤੁਸੀਂ ਫੈਸਲਾ ਕਰ ਲੈਣਾ ਕਿ ਪੂਰੇ ਹੋਣਾ ਕਿ ਨਹੀਂ, ਕਿ ਅਧੂਰੇ ਰਹਿ ਰਹਿ ਕੇ ਹੀ ਮਰ ਮੁੱਕ ਜਾਣਾ। ਸਤਿਗੁਰੂ ਸਭਨਾਂ ਦਾ ਭਲਾ ਕਰਨ। ਆਓ ਪਿਆਰੇ ਗਾੜੀ ਕੂਕ ਕਰੀਏ ਕਿ ਸਤਿਗੁਰੂ ਸਾਨੂੰ ਇਹ ਪੂਰਾ ਜੀਵਨ ਬਖਸ਼ ਦੇਈਂ, ਅਸੀਂ ਯਤਨ ਕਰਾਂਗੇ ਤੇਰੇ ਹੁਕਮ ਦੀ ਪਾਲਣਾ ਕਰਨ ਦੀ। ਕਰੋਗੇ ਨਾ? ਇਹ ਭੇਟਾ ਦਿਓਗੇ ਸਾਨੂੰ ਕਿ ਨਹੀਂ ਦਿਓਗੇ? ਜੈਕਾਰਾ ਛੱਡ ਕੇ ਕਹੋ ਕਿ ਦੇਵਾਂਗੇ। ਇਹ ਸਾਡੀ ਭੇਟਾ ਦੇ ਦੇਣਾ ਸਾਨੂੰ, ਮਾਰ ਨਾ ਜਾਣਾ ਕਿਤੇ, ਨਹੀਂ ਤੇ ਫੇਰ ਕਿਤੇ ਮੋੜ ਮਾੜ ਤੇ ਕਿਤੇ ਆ ਕੇ ਪੁੱਛਾਂਗੇ ਕਿ ਸਾਡੀ ਭੇਟਾ ਦੇ ਦੇ। ਇਹ ਦੇ ਦੇਣਾ, ਇਹੋ ਹੀ ਸਾਡੀ ਭੇਟਾ ਏ। ਸਤਿਗੁਰੂ ਦਇਆ ਕਰੇ, ਆਪ ਜੀ ਸਭਨਾਂ ਨੂੰ ਇਹ ਰੰਗ ਬਖਸ਼ੇ ਤਾਂ ਕਿ ਸਾਨੂੰ ਵੀ ਸਾਡੀ ਭੇਟਾ ਮਿਲ ਜਾਵੇ। ਹੇ ਗੁਰੂ ਗਰੀਬ ਨਿਵਾਜ, ਸਭਨਾਂ ਤੇ ਦਇਆ ਕਰਨਾ, ਸਭਨਾਂ ਤੇ ਦਇਆ ਕਰਨਾ। ਵਾਹਿਗੁਰੂ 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 ਵਾਹਿਗੁਰੂ। ਤੂੰ ਮੇਰਾ ਵਾਹਿਗੁਰੂ, ਪਿਆਰਾ ਵਾਹਿਗੁਰੂ, ਤੂੰ ਮੇਰਾ ਵਾਹਿਗੁਰੂ। ਹੇ ਦੀਨ ਦੁਨੀ ਦੇ ਮਾਲਕ ਪਿਤਾ, ਹੇ ਮਿਹਰਾਂ ਦੇ ਸਾਈਂ, ਹੇ ਸਭਨਾਂ ਦੇ ਅੰਗ ਸੰਗ ਵਸਣ ਵਾਲੇ, ਦਇਆ ਕਰਿਓ, ਮਿਹਰਾਂ ਕਰਿਓ। ਅਸੀਂ ਸਾਰੇ ਬੱਚੇ ਆਪ ਜੀ ਅਗਾੜੀ ਜੋਦੜੀ ਕਰਦੇ ਹਾਂ ਸਤਿਗੁਰੂ, ਸਾਨੂੰ ਆਪਣਾ ਸੱਚਾ ਜੀਵਨ ਬਖਸ਼ਿਓ, ਸੱਚਾ ਰੰਗ ਬਖਸ਼ਿਓ ਸਤਿਗੁਰੂ, ਤਾਂ ਕਿ ਤੇਰੇ ਇਸ ਜੀਵਨ 'ਚ ਭੇਜਿਆਂ ਦਾ ਕੋਈ ਲਾਹਾ ਲੈ ਸਕੀਏ ਸਤਿਗੁਰੂ। ਤੇਰੇ ਨਾਲ ਦੋ ਘੜੀਆਂ ਮਿੱਠੜੇ ਬੋਲਾਂ ਦੀ ਸਾਂਝ ਕਰ ਸਕੀਏ, ਤੇਰੇ ਨਾਲ ਪ੍ਰੇਮ ਕਰ ਸਕੀਏ, ਤੇਰੇ ਤੋਂ ਬਲਿਹਾਰੇ ਜਾ ਸਕੀਏ। ਅਜਿਹੀ ਦਾਤ ਸਾਨੂੰ ਸਭਨਾਂ ਨੂੰ ਬਖਸ਼ੀਂ। ਆਪ ਜੀ ਦਾ ਕੋਟ ਕੋਟ ਧੰਨਵਾਦ ਜੋ ਆਪ ਜੀ ਨੇ ਸਰਵਣ ਬਖਸ਼ੇ, ਤੇਰੀ ਮਹਿਮਾ ਨੂੰ ਸੁਣ ਸਕੇ, ਜੋ ਆਪ ਜੀ ਨੇ ਬੋਲ ਬਖਸ਼ੇ, ਤੇਰਿਆਂ ਰੰਗਾਂ ਨੂੰ ਗਾ ਸਕੇ। ਸਭਨਾਂ ਤੇਰੇ ਰੰਗਾਂ ਦਾ ਧੰਨਵਾਦ, ਸਭਨਾਂ ਤੇਰੇ ਆਕਾਰਾਂ ਦਾ ਧੰਨਵਾਦ। ਆਪ ਜੀ ਕੋਟ ਕੋਟ ਭੁੱਲਾਂ ਨੂੰ ਸ਼ਮਾ ਕਰ ਦੇਣਾ, ਸ਼ਮਾ ਕਰ ਦੇਣਾ। ਉਹ ਗੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।